ਤੇ ਇੱਕ ਨਾ ਆਪਣੇ ਢੋਲਾਂ ਪਿੰਡ ਹੈ, ਢੋਲਾਂ।
ਹਾਂਜੀ।
ਉੱਥੇ ਦਾ ਗੁਰਬਖਸ਼ ਸਿੰਘ ਹੁੰਦਾ ਤਾ।
ਅੱਛਾ।
ਉਹਦੇ ਲੜਕਾ ਨਹੀਂ ਤਾ।
ਹਾਂਜੀ।
ਉਹਨੂੰ ਮਹਾਰਾਜ ਲਿਆਏ, ਉਹਦੇ ਜਦ ਲੜੀ ਸ਼ੁਰੂ ਹੋਈ ਨਾ।
ਹਾਂਜੀ।
ਮੇਰਾ ਖਿਆਲ ਹੈ 30-40 ਕੰਨਿਆ ਪਾਠ ਹੋ ਗਏ ਹੋਣੇ ਕੁਛ। ਉਹਨੂੰ ਨਾਲ ਲੈ ਮੈਨੂੰ ਕਹਿੰਦੇ, ਮਹਾਰਾਜ ਕਹਿੰਦੇ, ਭਾਈ ਨਛੱਤਰ ਸਿੰਘ, ਇਹਨਾਂ ਦੀ ਬੇਨਤੀ ਕਰੋ ਵੀ ਮਹਾਰਾਜ ਪੁੱਤਰ ਦੀ ਦਾਤ ਦੇਣ।
ਹਾਂਜੀ।
ਇਹ ਘਿਓ ਦਾ ਪੀਪਾ ਦੇਣਗੇ। ਮੈਂ ਕਿਹਾ ਸੱਤ ਬਚਨ ਜੀ। ਚਲੋ ਜੀ, ਮੈਂ ਅਰਦਾਸ ਕਰ ਆਇਆ। ਅਰਦਾਸ ਕਰਕੇ ਉਹ ਮੈਨੂੰ ਕਹਿੰਦੇ ਵੀ ਬਾਬੇ ਨੇ ਪੁੱਛ ਵੀ ਦੇਸੀ ਦਾ ਦੇਣਾ ਕਿ ਦਸੌਰੀ ਦਾ?
ਹਾਂਜੀ।
ਮਹਾਰਾਜ ਇਹ ਪੁੱਛਦੇ ਆ ਵੀ ਦੇਸੀ ਦਾ ਦੇਣਾ ਕਿ ਦਸੌਰੀ ਦਾ? ਮੈਨੂੰ ਕਹਿੰਦੇ, ਭਾਈ ਕੋਈ ਨਹੀਂ, ਅਸੀਂ ਆਪਾਂ ਆਪੇ ਲੈ ਲੈਂਗੇ। ਦੱਸਿਆ ਨਹੀਂ ਕੁਛ। ਉਹਦੇ ਫਿਰ ਬਾਅਦ ਮੈਨੂੰ ਕਹਿੰਦੇ, ਭਾਈ ਨਛੱਤਰ ਸਿੰਘ, ਮੈਂ ਕਿਹਾ ਹਾਂ ਜੀ। ਕਹਿੰਦੇ ਅਨਾਉਂਸਮੈਂਟ ਕਰਿਆ ਕਰੋ ਉਰੇ ਵੀ ਜਿਹੜਾ ਦੇਸੀ ਘਿਓ ਦਾ ਪੀਪਾ ਦਊਗਾ, ਉਹਦੇ ਪੁੱਤਰ ਹੋਊਗਾ।
ਖੁੱਲ੍ਹਾ ਹੀ ਵਚਨ ਕਰਤਾ, ਕੋਈ ਦਵੇ।
ਹਾਂ, ਕੋਈ ਕਰੇ। ਹੁਣ ਇੱਥੇ ਮੈਂ ਕਹਿੰਦਾ ਸੈਂਕੜੇ ਬੱਚੇ ਹੋਏ ਆ, ਸੈਂਕੜੇ।
ਹੁਣ ਵੀ?
ਹੁਣ ਵੀ ਹੁੰਦੇ ਆ ਇੱਥੇ ਤਾਂ। ਮੈਂ ਕਹਿੰਦਾ ਕੋਈ ਦਿਨ ਸੁੱਕਾ ਜਾਂਦਾ ਜਦ ਨਹੀਂ ਘਿਓ ਦਾ ਪੀਪਾ ਆਉਂਦਾ। ਫਿਰ ਉੱਥੇ ਲਿਖ ਕੇ ਲਾਇਆ ਵੀ ਜਿਹੜਾ ਉਰੇ 40 ਦਿਨ 25 ਪਰਕਰਮਾ ਰੋਜ਼ ਕਰੂਗਾ, ਉਹਦੀ ਇੱਛਾ ਪੂਰੀ ਹੋਊਗੀ। ਇੱਛਾ ਪੂਰੀ ਹੋਣੀ ਹੈ ਬੇਅੰਤ।
ਇਹ ਵੀ ਬਾਬਾ ਜੀ ਨੇ ਕਿਹਾ ਸੀ?
ਬਾਬਾ ਜੀ ਦੇ ਬਚਨ ਹੈ ਇਹ। ਮੈਨੂੰ ਕਹਿੰਦੇ ਜਦ ਉਰੇ ਪਹਿਲੀ ਰਾਤ ਰਹੇ 1986 ਦੇ, ਜਦ ਸਿਆਲ ਹੋ ਗਿਆ ਤਾਂ ਪੂਰਾ, ਰਾਤ ਨੂੰ ਰਹੇ ਤੇ ਉਰੇ। ਤੜਕੇ 3 ਵਜੇ ਉੱਠ ਕੇ ਮੈਨੂੰ, ਅਸੀਂ ਬਾਹਰ ਪਏ ਤੇ ਬਾਬਾ ਜੀ ਕਮਰੇ 'ਚ ਤੇ। ਕਹਿੰਦੇ, ਚਲੋ ਭਾਈ ਨਛੱਤਰ ਸਿੰਘ ਚੱਲੀਏ, ਜਾਂ ਲੈਟਰੀਨਾਂ ਨਹੀਂ ਹੁੰਦੀਆਂ, ਬਾਹਰ ਜਾਇਆ ਕਰਦੇ ਹੁੰਦੇ ਤੇ। ਚਲੋ ਮਹਾਰਾਜ, ਮੈਂ ਗੜਵਾ ਫੜ ਲਿਆ, ਮਹਾਰਾਜ ਨੇ ਇੱਕ ਬੋਤਲ ਜਿਹੀ ਹੁੰਦੀ ਸੀ, ਉਹ ਮੰਗਣੇ ਜਾਈ, ਉਹ ਫੜ ਲਈ, ਗੇਟ ਤੇ ਬਾਹਰ ਨੂੰ ਨਿਕਲ ਗਏ ਪਰੇ ਨੂੰ। ਮੈਨੂੰ ਕਹਿੰਦੇ, ਭਾਈ ਤੈਂ ਰਾੜਾ ਸਾਹਿਬ ਦੇਖਿਆ? ਮਹਾਂ ਦੇਖਿਆ ਜੀ। ਕਹਿੰਦੇ, ਕਿੱਡਾ ਕੁ ਉਹ? ਮਹਾਂ ਜੀ ਉਹ ਤਾਂ ਬਹੁਤ ਬੜਾ ਹੈ। ਮੈਨੂੰ ਕਹਿੰਦੇ, ਕਾਹਨੂੰ ਬੜਾ ਭਾਈ ਉਹ? ਇਹ ਤਾਂ ਬਹੁਤ ਬੜਾ ਹੈ। ਕਹਿੰਦੇ, ਅਜੇ ਇਹਨੇ ਪ੍ਰਗਟ ਹੋਣਾ ਹੈ। ਇਹ ਤਾਂ ਕਹਿੰਦੇ ਭਾਈ ਬਹੁਤ ਬੜਾ ਹੈ। ਮੈਂ ਕਿਹਾ ਸੱਤ ਬਚਨ ਜੀ। ਫਿਰ ਬਚਨ ਕਰਦੇ ਕਰਦੇ ਉਹ ਪਰਲੇ ਪਾਸੇ ਚਲੇ ਗਏ, ਉਹ ਪਰਲੇ ਖੂੰਜੇ। ਮੈਨੂੰ ਕਹਿੰਦੇ, ਭਾਈ ਉਰੇ ਤੇ ਬੰਨਾ ਕਿੰਨੀ ਕੁ ਦੂਰ ਹੈ? ਮਹਾਂ ਜੀ 3 ਕਿੱਲੇ ਹੋਊ, ਮੈਨੂੰ ਪੱਕਾ ਪਤਾ ਤਾਂ ਹੈ ਨਹੀਂ, 3 ਹੋਊ, 3.25 ਹੋਊ। ਕਹਿੰਦੇ ਉਧਰਲੇ ਪਾਸੇ ਦੀ? ਮਹਾਂ ਉਧਰੋਂ 2.5 ਕੁ ਹੈ। ਕਹਿੰਦੇ ਕੈ ਕਿੱਲੇ ਹੋਣਗੇ? ਮੈਂ 7-8 ਕਿੱਲੇ ਹੈ। ਮੈਨੂੰ ਕਹਿੰਦੇ, ਭਾਈ ਇੰਨੇ ਚਾਹੀਦੇ ਆ ਆਪਾਂ ਨੂੰ। ਹਾਂਜੀ। ਕਹਿੰਦੇ ਇਹਦਾ ਭਾਈ ਬਹੁਤ ਬੜਾ ਸਥਾਨ ਹੈ। ਫਿਰ ਜਦ ਪਹਿਲਾ ਜੱਗ ਕਰਿਆ ਨਾ, ਪਟਵਾਰੀ ਜੀ, ਮੈਂ, ਬਾਬਾ ਜੀ, ਅਬਚਲ ਚਲਾਉਂਦਾ ਉਹਦਾ ਗੱਡੀ ਮਹਾਰਾਜ ਦੀ। ਅਸੀਂ ਆਉਣੇ ਆ ਸ਼ਾਮ ਦਾ ਟਾਈਮ ਤੇ ਜੱਗ ਤੇ ਇੱਕ ਦਿਨ ਪਹਿਲਾਂ ਲਾਈਟਾਂ ਲਾਈਆਂ ਹੋਈਆਂ ਤੇ ਗੁਰਦੁਆਰੇ ਪਰ। ਚਲੋ ਤਾਂ ਉਹਨਾਂ ਨੇ ਕਰਨਾ ਤਾਂ ਗੱਲ, ਜਦ ਅਸੀਂ ਉਹ ਬਾਠਾਂ ਦੇ ਉੱਤੇ ਨਾ ਐਂ ਮੋੜ ਮੁੜਦਾ ਹੈ, ਸਿੱਧੇ ਹੋਏ ਇੱਧਰ ਨੂੰ ਲਾਈਟਾਂ ਦੇਖੀਆਂ ਮਹਾਰਾਜ ਨੇ, ਮੈਨੂੰ ਕਹਿੰਦੇ, ਭਾਈ ਨਛੱਤਰ ਸਿਆਂ, ਕਹਿੰਦੇ ਤੁਸੀਂ ਤਾਂ ਨਨਕਾਣਾ ਸਾਹਿਬ ਹੀ ਬਣਾਇਆ ਪਿਆ ਹੈ।
ਮਹਾਰਾਜ, ਅਸੀਂ ਕਿਆ ਬਣਾਉਣਾ, ਜੋ ਤੁਸੀਂ ਮਰਜ਼ੀ ਬਣਾਈ ਜਾਓ। ਫਿਰ ਮੈਨੂੰ ਕਹਿੰਦੇ, ਭਾਈ ਤੁਸੀਂ ਤਾਂ ਹਜ਼ੂਰ ਸਾਹਿਬ ਬਣਾਤਾ, ਕਹਿੰਦੇ ਤੁਸੀਂ ਤਾਂ ਪਟਨਾ ਸਾਹਿਬ ਬਣਾਤਾ।